ਕਿ ਜਿਹੜਾ ਸੰਗਲ ਲੈ ਕੇ ਉਹ ਵਿਧਾਨ ਸਭਾ 'ਚ ਗਏ ਸੀ, ਕਿ ਉਹ ਭਗਵੰਤ ਮਾਨ ਨੂੰ ਦੇ ਕੇ ਆਏ ਸੀ ਸੰਗਲ, ਕਿ ਉਹ ਮੇਰੇ ਹੀ ਗਲੇ 'ਚ ਪਾ ਲਈ ਆਪੇ ਹੀ? ਉਹ ਜਿਹੜੀ ਕਰਜ਼ੇ ਦੀ ਪੰਡ ਚੁੱਕ ਕੇ ਉਹ ਵਿਧਾਨ ਸਭਾ 'ਚ ਲੈ ਕੇ ਗਏ ਸੀ, ਉਸ ਕਰਜ਼ੇ ਦੀ ਪੰਡ ਦਾ ਕੀ ਸੌਦਾ ਹੋਇਆ? ਤੇ ਚੱਬੇਵਾਲ ਜੀ, ਇਹਦਾ ਜਵਾਬ ਦੇ ਦਿਓ।
ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਰਾਜਕੁਮਾਰ ਚੱਬੇਵਾਲ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਜਾ ਰਹੇ ਨੇ। ਕਾਂਗਰਸੀ ਲੀਡਰਾਂ ਦੇ ਵੱਲੋਂ ਉਹਨਾਂ ਨੂੰ ਲੰਮੇ ਹੱਥੀਂ ਲਿਆ ਜਾ ਰਿਹਾ। ਉੱਥੇ ਹੀ ਅੰਮ੍ਰਿਤਸਰ ਤੋਂ ਕਾਂਗਰਸੀ ਆਗੂ ਰਾਜਕੁਮਾਰ ਵੇਰਕਾ ਦੇ ਵੱਲੋਂ ਵੀ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਚੱਬੇਵਾਲ ਜੋ ਸੰਗਲ ਲੈ ਕੇ ਆਏ ਸੀ, ਉਹ ਭਗਵੰਤ ਮਾਨ ਨੂੰ ਦਿੱਤਾ ਸੀ। ਉਹਨਾਂ ਕਿਹਾ ਕਿ ਕੀ ਇਸ ਕਰਕੇ ਲੈ ਕੇ ਆਏ ਸੀ ਕਿ ਭਗਵੰਤ ਮਾਨ ਉਹੀ ਸੰਗਲ ਉਹਨਾਂ ਦੇ ਗਲ ਦੇ ਵਿੱਚ ਪਾ ਦੇਵੇ। ਉਹਨੇ ਕਿਹਾ ਜੋ ਕਰਜ਼ੇ ਦੀ ਪੰਡ ਵਿਧਾਨ ਸਭਾ ਦੇ ਵਿੱਚ ਲੈ ਕੇ ਆਏ ਸੀ, ਉਸ ਦਾ ਕੀ ਸੌਦਾ ਹੋਇਆ, ਚੱਬੇਵਾਲ ਇਸ ਦਾ ਜਵਾਬ ਜ਼ਰੂਰ ਦੇਣ।
ਵੇਰਕਾ ਸਾਹਿਬ, ਅੱਜ ਰਾਜਕੁਮਾਰ ਚੱਬੇਵਾਲ ਜੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ, ਕੀ ਕਹਿਣਾ ਚਾਹੁੰਦੇ?
ਬਈ ਮੈਂ ਚੱਬੇਵਾਲ ਤੋਂ ਦੋ ਸਵਾਲ ਪੁੱਛਣਾ ਚਾਹਨਾ ਕਿ ਜਿਹੜਾ ਸੰਗਲ ਲੈ ਕੇ ਉਹ ਵਿਧਾਨ ਸਭਾ 'ਚ ਗਏ ਸੀ, ਕਿ ਉਹ ਭਗਵੰਤ ਮਾਨ ਨੂੰ ਦੇ ਕੇ ਆਏ ਸੀ ਸੰਗਲ, ਕਿ ਉਹ ਮੇਰੇ ਹੀ ਗਲੇ 'ਚ ਪਾ ਲਈ ਆਪੇ ਹੀ? ਉਹ ਆਪਣੇ ਗਲੇ 'ਚ ਸੰਗਲ ਪਾ ਕੇ ਅੱਜ ਆਮ ਆਦਮੀ ਪਾਰਟੀ 'ਚ ਚਲੇ ਗਏ। ਔਰ ਜਿਹੜੀ ਕਰਜ਼ੇ ਦੀ ਪੰਡ ਚੁੱਕ ਕੇ ਉਹ ਵਿਧਾਨ ਸਭਾ 'ਚ ਲੈ ਕੇ ਗਏ ਸੀ, ਉਸ ਕਰਜ਼ੇ ਦੀ ਪੰਡ ਦਾ ਕੀ ਸੌਦਾ ਹੋਇਆ? ਤੇ ਚੱਬੇਵਾਲ ਜੀ, ਇਹਦਾ ਜਵਾਬ ਦੇ ਦਿਓ। ਦੂਸਰੀ ਗੱਲ ਮੈਂ ਕਵਾਂ ਕਿ ਭਗਵੰਤ ਮਾਨ ਜੀ ਇਹ ਬਾਰ-ਬਾਰ ਦਾਅਵਾ ਕਰਦੇ ਆ ਕਿ 13 ਚੋਂ 0, ਮੈਂ ਕਹਿੰਦਾ ਹਾਂ, 13 ਚੋਂ 0 ਆਮ ਆਦਮੀ ਪਾਰਟੀ ਜਿੱਤੇਗੀ। ਔਰ ਜਿਸ ਤਰੀਕੇ ਦੇ ਨਾਲ ਦਿਵਾਲੀਆਪਨ ਹੋਇਆ ਪਿਆ ਆਮ ਆਦਮੀ ਪਾਰਟੀ ਦਾ, ਕਦੀ ਉਹ ਜੀਪੀ ਨੂੰ ਲੈ ਕੇ ਜਾਂਦੇ ਆ, ਕਦੀ ਸੁਸ਼ੀਲ ਰਿੰਕੂ ਨੂੰ ਕਾਂਗਰਸ ਚੋਂ ਲੈ ਕੇ ਜਾਂਦੇ ਆ, ਕਦੀ ਰਾਜਕੁਮਾਰ ਚੱਬੇਵਾਲ ਨੂੰ ਲੈ ਕੇ ਜਾਂਦੇ ਆ। ਆਪਣਾ ਕੋਈ ਕੈਡਰ ਇਹਨਾਂ ਕੋਲ ਬਚਿਆ ਨਹੀਂ, ਆਪਣਾ ਕੋਈ ਉਮੀਦਵਾਰ ਇਹਨਾਂ ਕੋਲ ਬਚਿਆ ਨਹੀਂ। ਭਗਵੰਤ ਮਾਨ ਜੀ, ਅੱਜ ਇਹ ਵੀ ਡਿਕਲੇਅਰ ਕਰ ਦਿਓ ਕਿ ਤੁਸੀਂ ਸਾਰੇ ਮੰਤਰੀ ਆਪਣੇ ਚਾਹੇ 13 ਦੀਆਂ 13 ਸੀਟਾਂ ਤੇ ਖੜੇ ਕਰ ਲਓ, ਸਾਰੀਆਂ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣੀਆਂ। ਐਲਾਨ ਕਰੋ ਕਿ ਜਦੋਂ ਭਰਿਆ ਬੇੜਾ ਡੁੱਬੇਗਾ, ਸਾਰੇ ਮੰਤਰੀ ਹਾਰਨਗੇ, ਕੀ ਤੁਸੀਂ ਸਰਕਾਰ ਤੋਂ ਅਸਤੀਫਾ ਦਿਓਗੇ?
ਦੱਸ ਦਈਏ ਕਿ ਕਾਂਗਰਸੀ ਆਗੂ ਰਾਜਕੁਮਾਰ ਵੇਰਕਾ ਦੇ ਵੱਲੋਂ ਮੌਜੂਦਾ ਸਰਕਾਰ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਗਏ। ਉਹਨਾਂ ਕਿਹਾ ਕਿ ਬੇਸ਼ੱਕ 13 ਦੀਆਂ 13 ਸੀਟਾਂ ਦੇ ਉੱਤੇ ਮੰਤਰੀਆਂ ਨੂੰ ਖੜੇ ਕਰ ਦੇਣ, ਪਰ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਫਿਲਹਾਲ ਇਹ ਦੇਖਣਾ ਲਾਜ਼ਮੀ ਹੋਵੇਗਾ ਤੇ ਦਿਲਚਸਪ ਹੋਵੇਗਾ ਕਿ 13 ਦੀਆਂ 13 ਸੀਟਾਂ ਦੇ ਉੱਤੇ ਕਿਸ ਦੀ ਜਿੱਤ ਹੁੰਦੀ ਹੈ ਤੇ ਕਿਸ ਦੀ ਹਾਰ ਹੁੰਦੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.